ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ Sidhu Dairy Farm Kalala ਦੇ ਵਿੱਚ। ਦੋਸਤੋ, ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, Sidhu Dairy Farm Kalala, ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਹਾਂਜੀ ਦੋਸਤੋ, ਜਿਹੜੀਆਂ ਸਕਰੀਨ ਤੇ ਤੁਸੀਂ ਦੋ ਵੱਛੀਆਂ ਦੇਖ ਰਹੇ ਹੋ, ਪਲੂਣ ਵੱਛੀਆਂ ਸੂ ਰਹੀਆਂ ਨੇ ਦੋਸਤੋ। ਇੱਕ ਮਹੀਨਾ ਮਹੀਨਾ ਚ ਸੂਣ ਚ ਬਾਕੀ ਹੈ ਦੋਨਾਂ ਚ। ਪਿਓਰ ਪੰਜਾਬ ਵਾਲੀਆਂ ਜਰਸੀਆਂ ਨੇ ਦੋਸਤੋ, ਪਲੂਣ ਵੱਛੀਆਂ। ਦੋਨੇ ਵੱਛੀਆਂ ਦੰਦਾਂ 'ਚ ਨੇ ਦੋਸਤੋ, ਖੀਰੀਆਂ ਵੱਛੀਆਂ ਨੇ। ਤੋਰ ਦੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਕੈਮਰੇ ਨੂੰ ਦੇਖ ਕੇ ਡਰਦੀ ਹੈ ਵੱਛੀ। ਰੋਕ ਲਾ, ਰੋਕ ਲਾ, ਰੋਕ ਲਾ, ਕੋਈ ਗੱਲ ਨਹੀਂ, ਰੋਕ ਲਾ ਇੱਥੇ, ਇੱਥੇ ਰੋਕ ਲਾ, ਖੜ ਜਾ ਬਸ, ਮੈਂ ਘੁਮਾ ਦਿੰਦਾ। ਹਾਂਜੀ ਦੋਸਤੋ, ਦੇਖ ਸਕਦੇ ਆ, ਗੋਲ ਮਟੋਲ ਚੰਗੀਆਂ ਪੰਜਾਬ ਵਾਲੀਆਂ ਜਰਸੀਆਂ ਨੇ, ਵਧੀਆ ਬਰੀਡ ਦੀਆਂ ਦੋਸਤੋ। ਦੋਵੇਂ ਇੱਕੋ ਜੀਆਂ ਨੇ ਦੋਹੀਂ, ਬੁਰਾ ਸੋਹਣਾ ਜੋੜਾ ਤਿਆਰ ਹੋ ਦੋਸਤੋ। ਆਉਣ ਵਾਲੇ ਇੱਕ ਮਹੀਨੇ ਦੇ ਵਿੱਚ ਸੋਹਣਾ ਜੋੜਾ ਤਿਆਰ ਹੋ ਦੋਸਤੋ। ਜਿਹੜੇ ਮੇਰੇ ਵੀਰ ਚਾਹਵਾਨ ਨੇ ਵੱਛੀਆਂ ਲੈਣ ਦੇ, ਪਹਿਲੇ ਪਹਿਲੇ ਸੂਏ ਦੋ ਜਰਸੀਆਂ ਵੱਛੀਆਂ ਸੂ ਰਹੀਆਂ, ਮਹੀਨਾ ਮਹੀਨਾ ਸੂਣ ਚ ਬਾਕੀ ਆ ਦੋਸਤੋ। ਨਗੀਨੇ ਹੀ ਨੇ ਦੋਸਤੋ, ਚੈੱਕ ਕਰ ਲਓ, ਨਿੱਕੇ ਨਿੱਕੇ ਮੂੰਹ ਨੇ, ਬਹੁਤ ਸੋਹਣੇ। ਇੱਕ ਵਾਰ ਘੁਮਾ ਕੇ ਚੈੱਕ ਕਰਾਣਾ, ਥੋੜਾ ਜਿਹਾ ਡਰਦੀਆਂ ਨੇ ਕੈਮਰੇ ਨੂੰ ਦੇਖ ਕੇ। ਥਣ ਥੁਣ ਬਹੁਤ ਸੋਹਣਾ ਲੱਗਿਆ ਹੋਇਆ ਦੋਸਤੋ, ਦੇਖ ਸਕਦੇ ਹੋ। ਥੋੜੇ ਕੈਮਰੇ ਨੂੰ ਦੇਖ ਕੇ ਡਰਦੀ ਆ। ਕੋਈ ਖੋਟ ਛਾਂਕ ਨਹੀਂ ਦੋਸਤੋ, ਕੱਲਾ ਕੱਲਾ ਨਿਖੜਵਾ ਸੋਹਣਾ ਥਣ ਲੱਗਿਆ ਹੋਇਆ ਵਧੀਆ। ਦੂਸਰੀ ਦੇ ਚੈੱਕ ਕਰਾਣਾ ਦੋਸਤੋ, ਦੇਖ ਸਕਦੇ ਹੋ ਦੋਸਤੋ, ਕੱਲਾ ਕੱਲਾ ਨਿਖੜਵਾ, ਇਹਦੇ ਵੀ ਸੋਹਣਾ ਥਣ ਆ ਦੋਸਤੋ, ਕੋਈ ਖੋਟ ਛਾਂਕ ਨਹੀਂ। ਆਜੋ ਲਿਆਓ, ਘੁਮਾ ਲਓ ਇੱਧਰੋਂ ਦੋਸਤੋ। ਸੁਨਹਿਰੀ ਮੌਕਾ, ਦੋ ਜਰਸੀ, ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਸੀ ਵੀ ਜਰਸੀ ਚੰਗੀਆਂ ਵੱਛੀਆਂ ਹੋਣ ਦੰਦਾਂ 'ਚ, ਸੋਹਣੀਆਂ ਵੱਛੀਆਂ ਨੇ ਦੋਸਤੋ। ਨਾਲ ਨਾਲੇ ਵੀਰ ਮੇਰੇ ਸੰਪਰਕ ਕਰ ਲਿਓ, ਆਪਣੇ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਬਣਾ ਲਿਓ ਦੋਸਤੋ। ਆ ਦੋਸਤੋ ਚੈੱਕ ਕਰ ਲਓ, ਚੰਗੀਆਂ ਘੋੜੀ ਵਰਗੀਆਂ ਵਹਿੜਾਂ ਨੇ ਦੋਸਤੋ ਦੋਵੇਂ, ਚੰਗੀਆਂ ਘੋੜੀ ਵਰਗੀਆਂ ਸੋਹਣੀਆਂ। ਹਾਂਜੀ ਦੋਸਤੋ, ਇਹ ਜੋੜੇ ਦਾ ਪ੍ਰਾਈਸ ਜਿਹੜਾ ਦੇਣ ਲੈਣ ਵਾਲਾ ਪਚੱਤਰ ਹਜ਼ਾਰ ਰੱਖਿਆ ਗਿਆ। ਮੌਕੇ ਤੇ ਦੂਰੋਂ ਨੇੜੋਂ ਆਉਣ ਵਾਲੇ ਵੀਰਾਂ ਦਾ ਮਾਣ ਤਾਣ ਜ਼ਰੂਰ ਕੀਤਾ ਜਾਊਗਾ ਦੋਸਤੋ। ਦੇਣ ਲੈਣ ਵਾਲਾ ਪਚੱਤਰ ਹਜ਼ਾਰ ਜੋੜੇ ਦਾ ਮੁੱਲ ਆ। ਤੇ ਹੋਰ ਆਪਣੀ ਰਿਟਰਨ ਰੋਜ਼ਾਨਾ 'ਚ ਆਪਣੀਆਂ ਸਾਰੀਆਂ ਵੀਡੀਓ ਦੇਖਣ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਤੇ ਕਿਸੇ ਹੋਰ ਜਰਸੀ ਵਹਿੜ ਬਾਰੇ ਡਿਟੇਲ ਲੈਣੀ ਹੋਵੇ ਤਾਂ ਆਪਣੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। Sidhu Dairy Farm Kalala, ਨੇੜੇ ਰੈਸਰ ਰੋਡ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ ਦੋਸਤੋ। ਸਾਰੀਆਂ ਰੋਜ਼ਾਨਾ 'ਚ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।